ਸਾਡੇ ਨਾਲ ਜ਼ਾਹਿਦਾ ਨੇ, ਸੀਨੀਅਰ ਨੇਤਾ ਨੇ ਸ਼੍ਰੋਮਣੀ ਅਕਾਲੀ ਦਲ ਦਾ ਦਲ ਦੇ, ਇਹਨਾਂ ਤੋਂ ਵੀ ਅਸੀਂ ਸਵਾਲ ਕਰ ਲੈਂਦੇ ਹਾਂ। ਮੈਮ, ਤੁਸੀਂ ਦੱਸੋ ਕਿ ਜਿਸ ਤਰ੍ਹਾਂ ਦੇ ਨਾਲ ਪਾਰਟੀ ਦੇ ਵਿੱਚ ਇੱਕ ਬਗਾਵਤ ਜਿਹੜੀ ਹੈਗੀ ਹੈ ਉਹ ਪੈਦਾ ਹੋਈ ਹੈ, ਕਿਸ ਤਰ੍ਹਾਂ ਦੇ ਨਾਲ ਤੁਸੀਂ ਇਸ ਨੂੰ ਵੇਖਦੇ ਹੋ? ਕਿਉਂਕਿ ਵੱਡੀ ਚਿੰਤਾ ਜਿਹੜੀ ਹੈਗੀ ਹੈ ਉਹ ਕਿਤੇ ਨਾ ਕਿਤੇ ਪਾਰਟੀ ਲਈ ਹੈਗੀ ਹੈ।
ਦੇਖੋ, ਡੈਮੋਕ੍ਰੇਸੀ ਹੈ, ਹਰ ਬੰਦੇ ਨੂੰ ਅਧਿਕਾਰ ਹੈ ਕਿ ਅਗਰ ਉਹਨਾਂ ਦੇ ਓਪੀਨੀਅਨਸ ਨਹੀਂ ਮਿਲ ਰਹੇ ਪਾਰਟੀ ਨਾਲ ਤਾਂ ਉਹਨਾਂ ਨੂੰ ਵੱਖ ਹੋ ਜਾਣਾ ਚਾਹੀਦਾ ਜਾਂ ਆਪਣੀ ਗੱਲ ਕਰਨੀ ਚਾਹੀਦੀ ਹੈ। ਔਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਸਭ ਨੂੰ ਕਾਲ ਕੀਤੀ ਹੈ ਕਿ ਆਓ ਆਪਾਂ ਪਾਰਟੀ ਦਫ਼ਤਰ ਬੈਠਦੇ ਹਾਂ ਔਰ ਗੱਲਬਾਤ ਕਰਦੇ ਹਾਂ। ਪਰ ਜਿਹੜੇ ਇਹ ਬਾਗੀ ਸੁਰ ਤੁਸੀਂ ਕਹਿ ਰਹੇ ਹੋ ਉੱਠੇ ਹੋਏ ਨੇ, ਨੜਿੰਨਵੇਂ ਪਰਸੈਂਟ ਜਿਹੜੇ ਲੋਕ ਨੇ, ਨੜਿੰਨਵੇਂ ਪਰਸੈਂਟ ਲੀਡਰ ਜਿਹੜੇ ਹੈ ਉਹ ਸੁਖਬੀਰ ਸਿੰਘ ਬਾਦਲ ਸਾਹਿਬ ਨਾਲ ਹੈ। ਔਰ ਸੁਖਬੀਰ ਸਿੰਘ ਬਾਦਲ ਸਾਹਿਬ ਤੋਂ ਬਗੈਰ ਇਸ ਪਾਰਟੀ ਦੀ ਮੈਂ ਖੁਦ ਸਮਝਦੀ ਹਾਂ ਪਰਸਨਲੀ ਕਿ ਕਲਪਨਾ ਵੀ ਨਹੀਂ ਕੀਤੀ ਜਾ ਸਕਦੀ। ਜੋ ਸਟਰੋਂਗ ਪ੍ਰਧਾਨਗੀ, ਜਿਸ ਤਰੀਕੇ ਨਾਲ ਉਹ ਕੰਮ ਕਰਦੇ ਨੇ, ਜਿਸ ਤਰੀਕੇ ਨਾਲ ਉਹ ਮਿਹਨਤ ਕਰਦੇ ਨੇ, ਉਹਨਾਂ ਦੇ ਕੋਈ ਵੀ ਬਰਾਬਰ ਦਾ ਕੋਈ ਲੀਡਰ ਨਹੀਂ ਹੈ। ਜੇ ਕੋਈ ਹੈ ਤਾਂ ਉਹ ਸਾਹਮਣੇ ਆਉਣਾ ਚਾਹੀਦਾ ਕਿ ਹਾਂ ਭਾਈ ਆਹ ਲੀਡਰ ਹੈ, ਇਹ ਪ੍ਰਧਾਨਗੀ ਚਲਾ ਸਕਦਾ। ਇਹਨਾਂ ਕੋਲ ਕੋਈ ਆਪਸ਼ਨ ਨਹੀਂ ਹੈ। ਇਹ ਸਿਰਫ ਜਿਹੜੀਆਂ ਸੈਂਟਰ ਦੀਆਂ ਸਰਕਾਰਾਂ ਨੇ ਉਹਨਾਂ ਦੇ ਹੱਥ ਠੋਕੇ ਬਣੇ ਹੋਏ ਨੇ। ਇਹ ਪਾਰਟੀ ਨੂੰ ਕਮਜ਼ੋਰ, ਕਿਉਂਕਿ ਸਭ ਨੂੰ ਪਤਾ ਕਿ ਪੰਜਾਬ 'ਚ ਅਗਰ ਕੋਈ ਸਟਰੋਂਗ ਲੀਡਰ ਹੈ ਤਾਂ ਉਹ ਸਰਦਾਰ ਸੁਖਬੀਰ ਸਿੰਘ ਬਾਦਲ ਨੇ, ਔਰ ਇੱਕ ਪਾਰਟੀ ਜਿਹੜੀ ਸਟਰੋਂਗ ਹੈ ਉਹ ਸ਼੍ਰੋਮਣੀ ਅਕਾਲੀ ਦਲ ਹੈ। ਇਹਨੂੰ ਪੂਰੀ ਤਰ੍ਹਾਂ ਜੜ ਤੋਂ ਖਤਮ ਕਰਨ ਦੀ ਸਾਜ਼ਿਸ਼ ਕੀਤੀ ਜਾ ਰਹੀ ਹੈ ਔਰ ਇਹ ਪਾਰਟੀ ਇੱਕ ਸੌ ਚਾਰ ਸਾਲ ਪੁਰਾਣੀ ਪਾਰਟੀ ਹੈ, ਖਤਮ ਨਹੀਂ ਹੋ ਸਕਦੀ।
ਲੇਕਿਨ ਜਿਹੜੇ ਲੀਡਰ ਨੇ ਜਿਹਨਾਂ ਨੇ ਅੱਜ ਬਗਾਵਤ ਦੇ ਸੁਰ ਵਿਖਾਏ ਨੇ, ਇੱਕ ਵੱਡੇ ਚਿਹਰੇ ਰਹੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਚਿਹਰੇ ਨੇ, ਮੈਮ ਕੀ ਲੱਗਦਾ ਕਿ ਜੇ ਇਹ ਧੜਾ ਅਲੱਗ ਹੁੰਦਾ ਤਾਂ ਕੀ ਪਾਰਟੀ ਨੂੰ ਵੱਡਾ ਨੁਕਸਾਨ ਜਿਹੜਾ ਹੈਗਾ ਉਹ ਵੇਖਣਾ ਪਵੇਗਾ?
ਦੇਖੋ, ਰੀਸੈਂਟਲੀ ਹੁਣੀ ਚੋਣਾਂ ਹੋ ਕੇ ਹਟੀਆਂ ਨੇ, ਉਹ ਵੱਡੇ ਜਿਹੜੇ ਜਿਹੜੇ ਗਏ ਹੈ ਉਹ ਤੁਸੀਂ ਦੇਖਦੇ ਹੋ ਕਿ ਉਹਨਾਂ ਦਾ ਕੀ ਹਾਲ ਹੋਇਆ, ਉਹਨਾਂ ਦੀਆਂ ਖੁਦ ਜ਼ਮਾਨਤਾਂ ਜ਼ਬਤ ਹੋਈਆਂ ਨੇ। ਜੇ ਉਹ ਵਾਕਈ ਇੰਨੇ ਬੜੇ ਚਿਹਰੇ ਨੇ, ਲੋਕ ਉਹਨਾਂ ਨੂੰ ਚਾਹੁੰਦੇ ਨੇ, ਤਾਂ ਫਿਰ ਉਹ ਆਪਣੀ ਜਿਹੜੀਆਂ ਸੀਟਾਂ ਸੀ ਉਹ ਬਚਾ ਲੈਂਦੇ, ਕੱਢ ਲੈਂਦੇ। ਔਰ ਜਿਨ੍ਹਾਂ ਨੂੰ ਉਹ ਖਤ ਕਹਿਣ ਦੀ ਕੋਸ਼ਿਸ਼, ਇੱਕ ਇੱਕ ਸੀਟ ਨਿਕਲੀ ਹੈ, ਉਹ ਉਹ ਪ੍ਰਧਾਨ ਸਾਹਿਬ ਦੀ, ਉਹਨਾਂ ਦੀ ਖੁਦ ਦੀ ਪਰਿਵਾਰ ਦੀ, ਬਾਦਲ ਸਾਹਿਬ ਦੀ, ਬਾਦਲ ਪਰਿਵਾਰ ਦੀ ਉਹ ਸੀਟ ਨਿਕਲੀ ਹੈ। ਤੇ ਇਸ ਤੋਂ ਬੜੀ ਮੈਂ ਹੋਰ ਕੀ ਗੱਲ ਕਹਿ ਸਕਦੀ ਹਾਂ ਕਿ ਉਹ ਵੱਡੇ ਚਿਹਰੇ ਨੇ, ਕੌਣ ਵੱਡਾ ਚਿਹਰਾ, ਕਿਹਨਾਂ ਨੂੰ ਲੋਕ ਚਾਹੁੰਦੇ ਨੇ? ਜੋ ਜੋ ਕਹਿ ਰਹੇ ਨੇ ਕਿ ਪੰਜਾਬ ਚੋਂ ਜੇ ਅਕਾਲੀ ਦਲ ਚੋਂ ਇਸ ਚਿਹਰੇ ਨੂੰ ਪਾਸੇ ਕੀਤਾ ਜਾਵੇ ਤਾਂ ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਹੋ ਸਕਦਾ, ਤਾਂ ਤੁਸੀਂ ਖੁਦ ਆਪਣੇ ਆਪ ਫੈਸਲਾ ਕਰ ਸਕਦੇ ਹੋ ਕਿ ਵਾਕਈ ਇਹ ਹੈ। ਜੇ ਉਹ ਐਡਾ ਕੁਝ ਕੱਦ ਰੱਖਦੇ ਸੀ ਤਾਂ ਉਹ ਆਪਣੀ ਸੀਟ ਕੱਢ ਕੇ ਦਿਖਾਉਂਦੇ ਨਾ ਲੋਕ ਉਹਨਾਂ ਨੂੰ ਜੇ ਚਾਹੁੰਦੇ ਸੀ।
ਦੇਖੋ, ਜਿਹੜੇ ਨਤੀਜੇ ਆਏ ਨੇ ਉਹ ਕਾਫੀ ਜ਼ਿਆਦਾ ਇਹ ਇਹ ਨਹੀਂ ਕਿਹਾ ਜਾ ਸਕਦਾ ਕਿ ਸੰਤੋਸ਼ਜਨਕ ਨੇ। ਇਸੇ ਕਰਕੇ ਹੋ ਸਕਦਾ ਕਿ ਇਸੇ ਕਰਕੇ ਪਾਰਟੀ ਦੇ ਵਿੱਚ ਵੱਡੇ ਨੇਤਾਵਾਂ ਦੇ ਵਿੱਚ ਬੇਚੈਨੀ ਹੋਵੇ।
ਦੇਖੋ, ਬੇਚੈਨੀ ਦੀ ਗੱਲ ਕੋਈ ਨਹੀਂ, ਉਹ ਕਾਫੀ ਸਮੇਂ ਤੋਂ ਜਿਹੜੇ ਉਹਨਾਂ ਦੇ ਸੀ ਬਾਗੀ ਸੁਰ ਸੀ, ਉਹ ਬੀਜੇਪੀ ਨਾਲ ਜਦੋਂ ਅਸੀਂ ਵੀ ਸਾਡੀ ਵੀ ਮੀਟਿੰਗ ਹੁੰਦੀ ਸੀ, ਜਦੋਂ ਵੀ ਮੀਟਿੰਗ ਹੋਈ ਹੈ ਪਾਰਟੀ ਦਫ਼ਤਰ 'ਚ, ਤਾਂ ਉਹਨਾਂ ਦੇ ਜਿਹੜੇ ਸੁਰ ਹੁੰਦੇ ਸੀ, ਜਿਹੜੇ ਤੇਵਰ ਸੀ, ਉਹ ਹਮੇਸ਼ਾ ਇਹੀ ਸੀ ਕਿ ਬੀਜੇਪੀ ਨਾਲ ਅਲਾਈਅੰਸ ਦੀ ਉਹਨਾਂ ਦੀ ਮੰਗ ਸੀ। ਔਰ ਪ੍ਰਧਾਨ ਸਾਹਿਬ ਨੇ ਇੱਕੋ ਹੀ ਫੈਸਲਾ ਕੀਤਾ ਕਿ ਜਿਹੜੇ ਵੀ ਸਾਡੇ ਮੁੱਦੇ ਨੇ, ਪੰਜਾਬ ਦੇ ਮੁੱਦੇ ਨੇ, ਉਹਨਾਂ ਨੂੰ ਅਣਗੌਲਾ ਕਰਕੇ, ਉਹਨਾਂ ਨੂੰ ਅਣਦੇਖਾ ਕਰਕੇ ਪਾਰਟੀ ਕਿਸੇ ਨਾਲ ਵੀ ਸਮਝੌਤਾ ਨਹੀਂ ਕਰ ਸਕਦੀ ਕਿਸੇ ਦੂਸਰੀ ਪਾਰਟੀ ਨਾਲ।
ਹੁਣ ਹੁਣ ਕਾਰਵਾਈ ਹੋਣੀ ਚਾਹੀਦੀ ਹੈ ਇਹਨਾਂ ਦੇ ਉੱਤੇ।
ਦੇਖੋ, ਇਹ ਪਾਰਟੀ ਦਾ ਫੈਸਲਾ, ਪਰ ਸੁਖਬੀਰ ਜੀ ਨੇ ਸਾਫ਼ ਕਿਹਾ ਕਿ ਜੇ ਸਾਰੀ ਸਾਰੀ ਜਿੰਨੀ ਵੀ ਲੀਡਰਸ਼ਿਪ ਬੈਠੀ ਸੀ ਉਹਨਾਂ ਨੂੰ ਹੱਥ ਜੋੜ ਕੇ ਕਿਹਾ ਔਰ ਕਿਹਾ ਕਿ ਜੇ ਤੁਹਾਨੂੰ ਲੱਗਦਾ ਕਿ ਮੈਂ ਪ੍ਰਧਾਨਗੀ ਤੋਂ ਅਸਤੀਫਾ ਦੇ ਦਾਂ ਤਾਂ ਮੈਂ ਤੁਹਾਡੇ ਸਾਰਿਆਂ ਦੇ ਨਾਲ ਹਾਂ, ਪਰ ਜੇ ਦੋ ਚਾਰ ਬੰਦਿਆਂ ਦੇ ਕਹਿਣ ਨਾਲ ਮੈਂ ਆਪਣੀ ਪਾਰਟੀ ਔਰ ਪੰਜਾਬ ਨੂੰ ਕਮਜ਼ੋਰ ਨਹੀਂ ਹੋਣ ਦਿਆਂਗਾ, ਕਿਉਂਕਿ ਉਹ ਕਿਸੇ ਦੇ ਪਿੱਛੇ ਲੱਗ ਕੇ ਕੰਮ ਕਰ ਰਹੇ ਨੇ।
ਬਹੁਤ ਬਹੁਤ ਸ਼ੁਕਰੀਆ। ਸਾਜਿਦਾ ਜਿਹੜੇ ਹੈਗੇ ਨੇ ਉਹ ਸਾਡੇ ਨਾਲ ਸਨ, ਸੀਨੀਅਰ ਨੇਤਾ ਨੇ ਸ਼੍ਰੋਮਣੀ ਅਕਾਲੀ ਦਲ ਦੇ, ਤੇ ਉਹਨਾਂ ਨੇ ਇਹ ਵੀ ਗੱਲ ਦੱਸੀ ਕਿ ਅੱਜ ਜਿਹੜਾ ਮੀਟਿੰਗ ਸੀ ਉਸ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਵੀ ਇਹ ਆਪਣੀ ਇੱਛਾ ਜਤਾਈ ਸੀ ਕਿ ਜੇ ਪਾਰਟੀ ਦੇ ਨੇਤਾ ਜਿਹੜੇ ਹੈਗੇ ਨੇ ਉਹ ਚਾਹੁੰਦੇ ਨੇ ਕਿ ਉਹ ਅਸਤੀਫਾ ਦੇਣ ਤਾਂ ਉਹ ਅਸਤੀਫਾ ਦੇਣ ਨੂੰ ਤਿਆਰ ਵੀ ਨੇ, ਪਰੰਤੂ ਇਸ ਮੀਟਿੰਗ ਦੇ ਵਿੱਚ ਜਿਹੜੇ ਨੇਤਾ ਸਨ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਨੂੰ ਸਵੀਕਾਰ ਕੀਤਾ, ਉਸ ਦੇ ਉੱਤੇ ਵਿਸ਼ਵਾਸ ਜਤਾਇਆ।